POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਮੈਂ ਜਹਾਜ਼ ਹਵੇਲੀ ਟੋਡਰਮਲ ਜੀ ਦਾ ਜ਼ਿਕਰ ਕਰਦਾ। ਉਸਤਾਦ ਸ਼ਾਗਿਰਦਾਂ ਦੇ ਮਕਬਰਿਆਂ ਦੇ ਬਾਰੇ ਆਪਾਂ ਨਾ ਪੜ੍ਹੀਏ, ਨਾ ਯਾਦ ਕਰੀਏ ਤਾਂ ਕਿਤੇ ਨਾ ਕਿਤੇ ਜ਼ਰੂਰੀ ਇਹ ਗੱਲ ਨਹੀਂ ਹੋਵੇਗੀ। ਉਸਤਾਦ ਸ਼ਾਗਿਰਦ ਦੇ ਮਕਬਰੇ ਭਾਰਤ ਦੇ ਪੰਜਾਬ ਰਾਜ ਸ਼੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਤਨਾਲੀਆਂ ਪਿੰਡ ਵਿੱਚ ਮੁਗਲ ਕਾਲ ਸਮੇਂ ਉਸਾਰੀਆਂ ਗਈਆਂ ਦੋ ਇਤਿਹਾਸਿਕ ਇਮਾਰਤਾਂ ਹਨ। ਇਹ ਖੇਤਰ ਮੁਗਲ ਕਾਲ ਸਰਹੰਦ ਸੂਬੇ ਦਾ ਹਿੱਸਾ ਸੀ। ਇਸ ਕਾਲ ਦੌਰਾਨ ਵਜ਼ੀਰ ਖਾਨ ਸਰਹੰਦ ਦਾ ਗਵਰਨਰ ਸੀ। ਉਸਨੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਇਸਲਾਮ ਨਾ ਕਬੂਲ ਕਬੂਲਣ ਕਰਕੇ ਨੀਹਾਂ ਵਿੱਚ ਚਿਣਵਾ ਦਿੱਤੇ ਸੀ। ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਪੈਰੋਕਾਰਾਂ ਅਤੇ ਸਿੱਖਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਦਾ ਬਦਲਾ ਲੈਣ ਲਈ ਹਮਲਾ ਕਰਕੇ ਸਰਹੰਦ ਸ਼ਹਿਰ ਤਹਿਸ ਨਹਿਸ ਕਰ ਦਿੱਤਾ, ਪਰੰਤੂ ਫਿਰ ਵੀ ਕੁਝ ਇਮਾਰਤਾਂ ਉਸ ਸਮੇਂ ਬਚ ਗਈਆਂ, ਜਿਨ੍ਹਾਂ ਦੇ ਵਿੱਚ ਮਕਬਰਾ ਵੀ ਇਹ ਸ਼ਾਮਲ ਹੈ। ਇਤਿਹਾਸ ਅਤੇ ਜਾਣ ਪਹਿਚਾਣ। ਕਿਹਾ ਜਾਂਦਾ ਹੈ ਕਿ ਉਸਤਾਦ ਦਾ ਮਕਬਰਾ ਉਸਤਾਦ ਸੈਯਦ ਖਾਨ ਦੀ ਯਾਦ ਵਿੱਚ ਉਸਾਰਿਆ ਗਿਆ, ਜੋ ਕਿ ਇੱਕ ਮਹਾਨ ਮੁਗਲ ਇਮਾਰਤ ਸਾਜ਼ ਸੀ। ਉਸ ਦਾ ਸ਼ਾਗਿਰਦ ਨਵਾਜ਼ ਖਾਨ ਵੀ ਇੱਕ ਵੱਡੀ ਇਮਾਰਤ ਸਾਜ਼ ਹੋਇਆ, ਜਿਸ ਦਾ ਸ਼ਾਗਿਰਦ ਮਕਬਰੇ ਦੇ ਨਾਮ ਨਾਲ ਜੁੜਿਆ। ਸੋ ਇਸ ਕਰਕੇ ਇਸ ਨੂੰ ਉਸਤਾਦ ਅਤੇ ਸ਼ਾਗਿਰਦ ਦਾ ਮਕਬਰਾ ਵੀ ਕਿਹਾ ਜਾਂਦਾ ਹੈ। ਦੋਸਤੋ, ਇਹ ਉਹ ਮਕਬਰੇ ਨੇ ਜੋ ਇਤਿਹਾਸ ਦੀ ਪਹਿਚਾਣ ਨੇ, ਜੋ ਇਤਿਹਾਸ ਬਾਰੇ ਦੱਸਦੇ ਨੇ। ਜੇ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਜਾਂਦੇ ਹਾਂ ਤੇ ਬਸੀ ਪਠਾਣਾ ਰੋਡ ਦੇ ਉੱਪਰ ਇੱਕ ਰੋਜ਼ਾ ਸ਼ਰੀਫ ਦਾ ਦਰਵਾਜ਼ਾ ਤੁਸੀਂ ਬੜਾ ਖੂਬਸੂਰਤ ਤਰੀਕੇ ਨਾਲ ਬਣਿਆ ਹੋਇਆ ਉਹ ਵੇਖਿਆ ਹੈ। ਰੋਜ਼ਾ ਸ਼ਰੀਫ ਜਾਂ ਸ਼ੇਖ ਅਹਿਮਦ ਫਾਰੂਕੀ ਸਰਹੰਦੀ ਮੁਅੱਜ਼ਦ ਅਲਫਸਾਨੀ ਵਜੋਂ ਮਸ਼ਹੂਰ ਹੈ। ਉਹਨਾਂ ਦੀ ਦਰਗਾਹ ਸਰਹੰਦ ਬਸੀ ਪਠਾਣਾ ਰੋਡ ਤੇ ਸ੍ਰੀ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਥੋੜੀ ਹੀ ਦੂਰ ਉੱਤਰ ਵੱਲ ਸਥਿਤ ਹੈ। ਸ਼ੇਖ ਅਹਿਮਦ ਫਾਰੂਕੀ ਪੰਦਰਾਂ ਸੌ ਤਰੇਹਠ ਤੋਂ ਸੋਲਾਂ ਸੌ ਚੌਵੀ ਅਕਬਰ ਅਤੇ ਜਹਾਂਗੀਰ ਦੇ ਜ਼ਮਾਨੇ ਦੇ ਦੌਰਾਨ ਇਸ ਜਗ੍ਹਾ ਤੇ ਰਹਿੰਦੇ ਸੀ। ਇੱਕ ਦੋ ਵਾਰ ਜਾਣ ਦਾ ਮੌਕਾ ਵੀ ਮਿਲਿਆ ਔਰ ਅੰਦਰ ਵੀ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਪ੍ਰਬੰਧ ਕੀਤੇ ਹੋਏ ਨੇ। ਔਰ ਜਿਹੜੀਆਂ ਤਸਵੀਰਾਂ ਇਸ ਸਮੇਂ ਤੁਸੀਂ ਰੋਜ਼ਾ ਸ਼ਰੀਫ ਜੀ ਦੀਆਂ ਦੇਖ ਰਹੇ ਹੋ, ਇਹ ਬਾਹਰਲਾ ਇੱਕ ਦਰਵਾਜ਼ਾ ਹੈ ਔਰ ਜਦੋਂ ਇਹ ਦਰਵਾਜ਼ੇ ਨੂੰ ਪਾਰ ਕਰਕੇ ਆਪਾਂ ਅੰਦਰ ਜਾਵਾਂਗੇ ਤਾਂ ਅੰਦਰ ਆਪਾਂ ਨੂੰ ਜੋ ਮਤਲਬ ਨਮਾਜ਼ ਪੜ੍ਹਦੇ ਨੇ, ਉਸ ਪਰਬਨ ਖੁਦਾ ਨੂੰ ਯਾਦ ਕਰਦੇ ਨੇ, ਕਿਉਂਕਿ ਬਹੁਤ ਖੂਬਸੂਰਤ ਦਿੱਖ ਹੈ। ਔਰ ਬਾਹਰ ਫੋਟੋ ਇੱਕ ਫਰੇਮ ਦੇ ਵਿੱਚ, ਜਿਹਦੇ ਵਿੱਚ ਅਰਬੀ ਫਾਰਸੀ ਦੇ ਵਿੱਚ ਉਸ ਤੇ ਦਾ ਇਤਿਹਾਸ ਲਿਖਿਆ ਹੈ ਔਰ ਦੁਨੀਆ ਦੇ ਕੋਨੇ-ਕੋਨੇ ਤੋਂ ਮੁਸਲਿਮ ਭਾਈਚਾਰਾ ਇਸ ਜਗ੍ਹਾ ਆਉਂਦਾ ਹੈ ਅਤੇ ਸਜਦਾ ਕਰਦਾ ਹੈ। ਸੋ ਅਕਾਲ ਪੁਰਖ ਦਾ ਜ਼ਿਕਰ ਜਦੋਂ ਆਉਂਦਾ ਹੈ, ਉਹ ਕਿਸੇ ਕਿਸੇ ਰੂਪ ਵਿੱਚ ਨਹੀਂ, ਕਿਸੇ ਰੰਗ ਵਿੱਚ ਨਹੀਂ, ਜਿਸ ਨੇ ਯਾਦ ਕੀਤਾ, ਜਿਸ ਸ਼ਬਦਾਂ ਵਿੱਚ ਯਾਦ ਕੀਤਾ, ਉਸੇ ਤਰ੍ਹਾਂ ਹੀ ਉਹ ਹਾਜ਼ਰ ਨਾਜ਼ਰ ਹੁੰਦੇ ਨੇ। ਸੋ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਜਦੋਂ ਜ਼ਿਕਰ ਕਰਦੇ ਹਾਂ ਦੋਸਤੋ, ਦਸਵੀਂ ਪਾਤਸ਼ਾਹੀ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦਾ ਪਰਿਵਾਰ, ਤੁਸੀਂ ਦੇਖੋ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਕਿਸ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਚਿਣਾਇਆ ਗਿਆ ਹੈ। ਉਸ ਤੋਂ ਬਾਅਦ ਜੰਗ ਦੇ ਵਿੱਚ ਸ਼ਹੀਦ ਹੋਏ ਨੇ, ਮਾਤਾ ਗੁਜਰੀ ਜੀ ਦਾ ਇਤਿਹਾਸ ਪੜ੍ਹ ਲਓ। ਸੋ ਇਸ ਇਤਿਹਾਸ ਨੂੰ ਜਦੋਂ ਆਪਾਂ ਯਾਦ ਕਰਦੇ ਹਾਂ ਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਜ਼ਿਕਰ ਜ਼ਰੂਰ ਆਉਂਦਾ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।